ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਪ੍ਰਿੰਸੀਪਲ ਜੇਪੀ ਸਿੰਘ। ਜੇਪੀ ਸਿੰਘ, ਸਵਾਗਤ ਤੁਹਾਡਾ ਸਰ।
ਸਤਿ ਸ਼੍ਰੀ ਅਕਾਲ ਜੀ।
ਦੋਸਤੋ, principal JP Singh Punjab technical education board ਦੇ ਉਹ ਚੇਅਰਮੈਨ ਵੀ ਨੇ ਤੇ ਤਮਾਮ ਜਿਹੜੀਆਂ ਅਹਿਮ ਖਬਰਾਂ ਨੇ ਉਹਨਾਂ ਦੇ ਉੱਪਰ ਆਪਣੀ ਉਹ ਜਿਹੜੀ ਸਾਂਝ ਹੈ ਪਵਾਉਂਦੇ ਰਹਿੰਦੇ ਨੇ। ਲੰਮਾ ਇੱਕ ਤਜਰਬਾ ਸਿੱਖਿਆ ਦੇ ਖੇਤਰ ਦੇ ਨਾਲ ਜੁੜੇ ਰਹੇ। ਇੱਕ ਜਿਹੜਾ ਐਨਾਲਾਈਜ਼ ਹੁੰਦਾ ਕਿਸੇ ਵੀ ਮਾਮਲੇ ਨੂੰ ਕਰਨਾ ਜਾਂ ਇੱਕ ਉਹਨੂੰ ਬਿਲਕੁਲ ਆਪਾਂ ਕਹਿੰਦੇ ਕਿ ਵਾਲ ਦੀ ਖੱਲ ਲਾਉਣਾ ਹੁੰਦਾ, ਉਹ ਹੈਗਾ ਕਿ ਆਪਣੇ ਇੱਕ ਅਕੈਡਮਿਕ ਜਿਹੜਾ ਨਜ਼ਰੀਆ, ਉਸ ਨਜ਼ਰੀਏ ਨਾਲ ਹਰ ਇੱਕ ਚੀਜ਼ ਉਹ ਦੇਖਦੇ ਨੇ, ਨਾਪਦੇ ਨੇ, ਤੋਲਦੇ ਨੇ। ਅੱਜ ਵੀ ਕੁਝ ਖਬਰਾਂ ਹੈਗੀਆਂ ਨੇ, ਇਸ ਕਰਕੇ ਜੇਪੀ ਜੀ ਨਾਲ ਅਸੀਂ ਤੁਹਾਡੀ ਸਾਂਝ ਪਵਾਵਾਂਗੇ। ਇੱਕ ਤਾਂ ਖਬਰ ਹੈ ਕਿ ਆਮ ਆਦਮੀ ਪਾਰਟੀ, Bhagwant Mann Punjab ਦੇ ਮੁੱਖ ਮੰਤਰੀ ਨੇ ਤੇ ਦੂਜੇ ਪਾਸੇ ਸੈਂਟਰ ਦੇ ਵਿੱਚ BJP ਦੀ ਸਰਕਾਰ ਹੈ। ਇੱਕ ਵਾਰ ਫਿਰ ਆਮ ਆਦਮੀ ਪਾਰਟੀ ਨੇ ਨਿਸ਼ਾਨਾ ਸਾਧਿਆ BJP ਦੇ ਉੱਪਰ। ਉਹਨਾਂ ਨੇ ਕਿਹਾ ਕਿ ਸਾਡੇ ਮੁੱਖ ਮੰਤਰੀ ਨਾਲ ਚੰਗੀ ਨਹੀਂ ਕੀਤੀ। ਚੰਗੀ ਕੀ ਨਹੀਂ ਕੀਤੀ, ਕੀ ਮਾਮਲਾ, ਉਹ ਸਾਰੀ ਗੱਲ ਰੱਖਾਂਗੇ। ਇਸ ਤੋਂ ਬਾਅਦ ਲਵਾਂਗੇ ਇਸ਼ੂ Shiromani Akali Dal ਦਾ। Shiromani Akali Dal ਦੇ ਉੱਪਰ ਗੱਲ ਕਰਨੀ ਇਸ ਕਰਕੇ ਜ਼ਰੂਰੀ ਬਣ ਜਾਂਦੀ ਹੈ ਕਿਉਂਕਿ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀਆਂ ਦੇ ਵਿੱਚੋਂ ਦੂਜੀ ਪਾਰਟੀ, ਯਾਨੀ ਕਿ ਦੂਜੇ ਨੰਬਰ ਦੀ, ਜੇਕਰ ਖੇਤਰੀ ਤੌਰ ਦੇ ਉੱਪਰ ਦੇਖਿਆ ਜਾਵੇ ਖੇਤਰੀ ਪਾਰਟੀ ਦੇ ਉੱਪਰ ਤਾਂ ਉਦੋਂ ਵੀ ਪਹਿਲੇ ਨੰਬਰ ਤੇ ਆਉਂਦੀ ਹੈ Punjab ਦੇ ਵਿੱਚ। ਅੱਜ ਆਖਰ ਕੀ ਹਾਲਾਤ ਬਣ ਗਏ ਕਿ ਇਸ ਖੇਤਰੀ ਪਾਰਟੀ ਨੂੰ ਇੱਕ ਇਹੋ ਜਿਹੇ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਜਿਹੜਾ ਸੰਕਟ ਗਹਿਰਾਈ ਦੇ ਵਿੱਚ ਹੀ ਜਾਂਦਾ, ਲੱਗਦਾ ਨਹੀਂ ਕਿ ਪਾਰਟੀ ਸਮਾਂ ਪਾ ਕੇ ਨਿਕਲੂਗੀ, ਕੱਲ੍ਹ ਭਾਵੇਂ ਕੁਛ ਵੀ ਹੋ ਜੇ। ਇਸ ਤੋਂ ਇਲਾਵਾ ਇੱਕ Congress ਦੇ ਵੱਡੇ ਲੀਡਰ, ਸਾਬਕਾ ਮੰਤਰੀ ED ਵੱਲੋਂ ਗ੍ਰਿਫਤਾਰੀ, ਮਾਮਲਾ ਦੱਸਿਆ ਜਾਂਦਾ ਕਿ ਕਰੋੜਾਂ ਦੇ ਭ੍ਰਿਸ਼ਟਾਚਾਰ ਦਾ। ਉਹ ਕੀ ਮਾਮਲਾ, ਸਾਰੀ ਗੱਲਬਾਤ ਕਰਾਂਗੇ। ਪਰ ਸਭ ਤੋਂ ਪਹਿਲਾਂ ਪ੍ਰਿੰਸੀਪਲ ਜੇਪੀ ਸਿੰਘ ਤੋਂ ਆਪਾਂ ਇਹ ਸਮਝਾਂਗੇ। ਜੇਪੀ ਸਿੰਘ ਜੀ, ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ BJP ਦੇ ਉੱਪਰ ਨਿਸ਼ਾਨਾ ਸਾਧਿਆ, ਕਹਿੰਦੇ ਕਿ ਮਾਨ ਸਾਹਿਬ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ। ਕਾਹਦੀ ਮਨਜ਼ੂਰੀ ਨਹੀਂ ਦਿੱਤੀ ਗਈ ਜੀ?
ਭੰਗੂ ਸਾਹਿਬ, ਮਸਲਾ ਕੋਈ ਐਡਾ ਐਸਾ ਹੈ ਵੀ ਨਹੀਂ ਹੈ ਵੀ ਜਿਹਦੇ ਵਿੱਚ BJP ਸਰਕਾਰ ਜਿਹੜੀ ਕੇਂਦਰ ਦੇ ਵਿੱਚ Modi ਦੀ ਅਗਵਾਈ ਹੇਠ ਚੱਲ ਰਹੀ ਹੈ ਵੀ ਉਹਨਾਂ ਨੂੰ ਇੰਨਾ ਸਟਰੋਂਗ ਸਟੈਂਡ ਲੈਣਾ ਨਹੀਂ ਚਾਹੀਦਾ ਸੀਗਾ। ਕੇਵਲ ਤੇ ਕੇਵਲ ਹਾਕੀ ਦੇ ਖਿਡਾਰੀ ਜਿਹੜੇ ਜਿਨ੍ਹਾਂ ਨੇ ਹਾਲੇ ਕੱਲ੍ਹ ਹੀ ਬਵੰਜਾ ਸਾਲਾਂ ਬਾਅਦ ਆਸਟ੍ਰੇਲੀਆ ਦੀ ਟੀਮ ਨੂੰ ਹਰਾਇਆ, ਉਹਦੇ ਵਿੱਚ ਜ਼ਿਆਦਾ ਖਿਡਾਰੀ Punjab ਦੇ ਨੇ, ਦਸ ਖਿਡਾਰੀ ਜਿਹੜੇ ਪਲੇਅਰ ਨੇ ਉਹ Punjab ਦੇ ਨੇ। ਮਾਨ ਸਾਹਿਬ ਇੱਕ ਤਾਂ Punjab ਦੇ ਮੁੱਖ ਮੰਤਰੀ ਨੇ, ਦੂਸਰਾ ਆਮ ਆਦਮੀ ਪਾਰਟੀ ਦੇ ਸਿਰਕੱਢ ਨੇਤਾ ਵੀ ਨੇ ਨੈਸ਼ਨਲ ਪੱਧਰ ਤੇ। ਕੇਵਲ ਹੁਣ ਇਸ ਵੇਲੇ ਆਪਾਂ ਮਾਨ ਸਾਹਿਬ ਨੂੰ Punjab ਨਾਲ ਜੋੜ ਕੇ ਨਹੀਂ ਦੇਖ ਸਕਦੇ। ਉਹਨਾਂ ਦੇ ਮਨ 'ਚ ਇਹ ਸੀਗਾ, ਪਾਰਟੀ ਦੀ ਵੀ ਇੱਛਾ ਸੀਗੀ ਵੀ ਇੱਥੇ ਕਿਉਂਕਿ ਪੰਜਾਬੀ ਖਿਡਾਰੀ ਜ਼ਿਆਦਾ ਨੇ, ਇੱਕ ਤਾਂ ਪੂਰੀ ਟੀਮ ਦਾ ਹੌਸਲਾ ਵਧਾਉਣ ਲਈ ਤੇ ਪੰਜਾਬੀਆਂ ਦਾ ਹੌਸਲਾ ਵਧਾਉਣ ਲਈ ਵੀ ਫਰਾਂਸ ਜਾਇਆ ਜਾਵੇ, ਜਿੱਥੇ ਕਿ ਓਲੰਪਿਕਸ ਦੋ ਹਜ਼ਾਰ ਚੌਵੀ ਹੋ ਰਹੀਆਂ ਨੇ। ਸੋ ਨਾਲੇ ਹਾਕੀ ਦੇ ਵਿੱਚ ਸਾਡੀ ਟੀਮ ਆਪਣੇ ਪੂਲ ਦੇ ਵਿੱਚ ਕਾਫੀ ਅੱਗੇ ਹੈਗੀ ਹੈ। ਤਾਂ ਕੁਦਰਤੀ ਗੱਲ ਹੈਗੀ ਹੈ, ਇੱਕ ਮੁੱਖ ਮੰਤਰੀ ਦੀ ਇੱਛਾ ਹੁੰਦੀ ਹੈ। ਸਾਡੇ ਗੁਆਂਢੀ ਸਟੇਟ ਹਰਿਆਣਾ ਦੇ ਐਥਲੀਟ ਵੀ ਬਹੁਤ ਅੱਛਾ ਕਰ ਰਹੇ ਨੇ। ਮਤਲਬ ਕਿ ਓਵਰਆਲ ਹਾਲੇ ਤੱਕ ਭਾਵੇਂ ਅਸੀਂ ਤਿੰਨ ਤਗਮੇ ਲਏ ਨੇ, ਘੱਟ ਲੱਗ ਰਿਹਾ ਹੈਗਾ। ਹੁਣ ਤੱਕ ਤਗਮਿਆਂ ਦੀ ਗਿਣਤੀ ਜ਼ਿਆਦਾ ਹੋਣੀ ਚਾਹੀਦੀ ਸੀ, ਸੋ ਪਲੇਅਰਾਂ ਦਾ ਹੌਸਲਾ ਵਧਾਉਣ ਲਈ। ਦੂਸਰੀ ਗੱਲ, ਹਾਕੀ ਇੱਕ ਐਸੀ ਗੇਮ ਹੈਗੀ ਆ ਜਿਹਦੇ ਵਿੱਚ ਆਪਾਂ ਇਹ ਕਹਿ ਲਓ ਵੀ ਭਾਰਤ ਦੀ ਨੈਸ਼ਨਲ ਗੇਮ ਹੈਗੀ ਆ ਤੇ ਇਹਦੇ ਨਾਲ ਇੱਕ ਭਾਰਤ ਦਾ ਨਾਂ ਵੀ ਜੁੜਿਆ ਹੋਇਆ ਹਾਕੀ ਦੇ ਨਾਲ, ਸੋ ਬੜਾ ਜ਼ਰੂਰੀ ਬਣ ਜਾਂਦਾ ਸੀ। ਪਰ ਮੈਨੂੰ ਸਮਝ ਤੋਂ ਬਾਹਰ ਹੈ ਇਹ ਗੱਲ ਵੀ ਕੇਂਦਰ ਦੀ Modi ਸਰਕਾਰ ਨੇ ਮਾਨ ਸਾਹਿਬ ਨੂੰ ਇਜਾਜ਼ਤ ਕਿਉਂ ਨਹੀਂ ਦਿੱਤੀ। ਹਾਲਾਂਕਿ ਗੱਲ ਕੁਛ ਵੀ ਨਹੀਂ ਸੀ, ਜ਼ੈਡ ਪਲੱਸ ਸੁਰੱਖਿਆ ਹੈ ਜੀ ਉਹਨਾਂ ਦੀ, ਉਹਨਾਂ ਨੇ ਲੇਟ ਦੱਸਿਆ ਇਸ ਗੱਲ ਬਾਰੇ। ਇਹ ਕੋਈ ਖਾਸ ਗੱਲਾਂ ਨਹੀਂ ਹੁੰਦੀਆਂ, ਕਿਉਂਕਿ ਜਾਣਾ ਤਾਂ ਫਰਾਂਸ ਹੀ ਹੈ, ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਲਈ ਜਾਣਾ। ਸੋ ਇਹਦੇ ਵਿੱਚ ਕੋਈ ਜ਼ੈਡ ਪਲੱਸ ਸੁਰੱਖਿਆ ਵਾਲੀ ਗੱਲ ਵੀ ਨਹੀਂ, ਉੱਥੇ ਵਾਧੂ ਸੁਰੱਖਿਆ ਦਿੱਤੀ ਹੋਈ ਆ ਉੱਥੋਂ ਦੀਆਂ ਸਰਕਾਰਾਂ ਨੇ। ਸੋ ਮੈਂ ਨਹੀਂ ਸਮਝਦਾ ਵੀ ਕੇਂਦਰ ਸਰਕਾਰ ਦਾ ਇਹ ਸਟੈਪ ਠੀਕ ਹੈ। ਜੇ ਸਮੁੱਚੇ ਤੌਰ ਤੇ ਇਹ ਗੱਲ ਵੀ ਲੈ ਲਈ ਜਾਵੇ ਵੀ Modi ਸਰਕਾਰ ਦੀਆਂ ਅੱਖਾਂ ਦੇ ਵਿੱਚ ਇਸ ਵੇਲੇ Punjab ਬੁਰੀ ਤਰ੍ਹਾਂ ਰੜਕ ਰਿਹਾ। ਸਭ ਤੋਂ ਮਾੜੀ ਗੱਲ ਤਾਂ ਇਹ ਦੇਖੋ, ਅਗਰ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਦਾ ਮੌਕਾ ਹੁੰਦਾ ਹੈ, ਸਾਡੀਆਂ ਝਾਕੀਆਂ ਨੂੰ ਹੀ ਜਵਾਬ ਦੇ ਦਿੰਦੇ ਨੇ। ਬਜਟ ਪੇਸ਼ ਹੋ ਰਿਹਾ, ਬਜਟ ਸੈਸ਼ਨ ਚੱਲ ਰਿਹਾ, Punjab ਦਾ ਕਿੱਥੇ ਜ਼ਿਕਰ ਤੱਕ ਨਹੀਂ। Punjab ਦਾ ਦੇਖੋ, Punjab ਇੱਕ ਐਸਾ ਸੂਬਾ ਹੈਗਾ ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਵੱਡਾ ਵੀ ਇਸ ਤਰੀਕੇ ਨਾਲ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਪਚਾਨਵੇਂ ਪਰਸੈਂਟ ਸ਼ਹੀਦੀਆਂ ਜਿੰਨੀਆਂ ਵੀ ਟੋਟਲ ਦਿੱਤੀਆਂ ਗਈਆਂ ਆਜ਼ਾਦੀ ਲੈਣ ਵਾਸਤੇ, ਉਹ ਪੰਜਾਬੀਆਂ ਵੱਲੋਂ ਸੀ। ਤੇ ਇਹਦੇ ਨਾਲ ਹੀ ਜਿਹੜਾ ਫੂਡ ਪੂਲ ਦੇ ਵਿੱਚ ਐਡਾ ਵੱਡੀ ਹਰੀ ਕ੍ਰਾਂਤੀ ਆਈ ਹੈ, ਸਾਰਾ ਦੇਸ਼ ਅਸੀਂ ਇਹ ਸਾਡੀ BJP ਸਰਕਾਰ ਜਿਹੜੀ ਰੌਲਾ ਪਾ ਰਹੀ ਹੈ ਵੀ ਅਸੀਂ ਆਤਮ ਨਿਰਭਰ ਹਾਂ, ਆਤਮ ਨਿਰਭਰ ਹਾਂ, ਫੂਡ ਦੇ ਮਾਮਲੇ ਦੇ ਵਿੱਚ ਆਤਮ ਆਤਮ ਨਿਰਭਰ ਕੀਤਾ ਕਿੰਨੇ ਹੈ? ਅੱਸੀ ਕਰੋੜ ਗਰੀਬਾਂ ਨੂੰ ਇਹ ਦੇ ਰਹੇ ਨੇ ਰਾਸ਼ਨ, ਉਹ ਕਿੱਥੋਂ ਰਾਸ਼ਨ? ਕਣਕ ਤੇ ਚੌਲ ਦਾ ਮੇਨ ਮੁੱਖ ਪੈਦਾਵਾਰ ਹੀ Punjab ਹੈ ਤੇ ਕੁਛ ਇੱਕ ਦੋ ਹੋਰ ਸਟੇਟਾਂ ਨੇ। ਸੋ ਇਸ ਗੱਲ ਕਰਕੇ Punjab ਦੇ ਨਾਲ Modi ਸਰਕਾਰ ਬਹੁਤ ਵੱਡਾ ਧੱਕਾ ਕਰ ਰਹੀ ਹੈ। ਇਹ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲੋਂ ਜਵਾਬ ਦੇ ਦੇਣਾ ਵੀ ਤੁਸੀਂ ਲੇਟ ਦੱਸਿਆ ਜਾਂ ਸੁਰੱਖਿਆ ਕਾਰਨਾਂ ਕਰਕੇ, ਉਹ ਮਤਲਬ ਕਿ ਇੱਕ ਜਦੋਂ ਤੁਹਾਡੇ ਸਾਹਮਣੇ ਸਥਿਤੀ ਐਸੀ ਆ ਜਾਂਦੀ ਹੈ ਵੀ ਓਲੰਪਿਕਸ ਦੇ ਵਿੱਚ ਸਾਡੇ ਦੇਸ਼ ਦੇ ਜਿਹੜੇ ਖਿਡਾਰੀ ਨੇ ਸਾਨੂੰ ਬੜਾ, ਕਿਉਂਕਿ ਪਾਪੂਲੇਸ਼ਨ ਦੇ ਮਾਮਲੇ 'ਚ ਅਸੀਂ ਸ਼ਾਇਦ ਹੁਣ ਦੁਨੀਆ 'ਚ ਇੱਕ ਨੰਬਰ ਤੇ ਹੀ ਆ ਗਏ ਹਾਂ, ਲੇਕਿਨ ਖੇਡਾਂ ਦੇ ਮਾਮਲੇ ਦੇ ਵਿੱਚ ਵੀ ਸਾਨੂੰ ਕਾਫੀ ਅੱਗੇ ਹੋਣਾ ਚਾਹੀਦਾ। ਜੇ ਇੱਕ ਨੰਬਰ ਤੇ ਨਹੀਂ ਨਾ, ਲੇਕਿਨ ਫਿਰ ਵੀ ਪੋਜੀਸ਼ਨ ਤਾਂ ਚੰਗੀ ਹੋਣੀ ਚਾਹੀਦੀ ਹੈ। ਸੋ ਅਗਰ ਜੇ ਮੁੱਖ ਮੰਤਰੀ ਦੇ ਮਨ 'ਚ ਆਇਆ ਇਸ ਗੱਲ ਦਾ ਵੀ ਜਾਣਾ ਮੈਂ ਆਪਣੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਲਈ, ਤਾਂ ਕੇਂਦਰ ਨੂੰ ਇਸ ਗੱਲ ਦੀ ਆਗਿਆ ਦੇ ਦੇਣੀ ਚਾਹੀਦੀ ਸੀ। ਕੋਈ ਚੰਗਾ ਕਦਮ ਨਹੀਂ ਲਿਆ ਕੇਂਦਰ ਸਰਕਾਰ ਨੇ। ਹਾਂਜੀ।
ਜੀ ਬਿਲਕੁਲ, ਉਹ ਮੁੱਖ ਮੰਤਰੀ ਸਾਹਿਬ ਦਾ ਖੇਡਾਂ ਦੇ ਨਾਲ ਪਿਆਰ ਵੀ ਬੜਾ, ਉਹ ਦੱਸਦੇ ਵੀ ਹੁੰਦੇ ਨੇ ਕਿ ਮੈਨੂੰ ਤਾਂ ਖੇਡਾਂ ਬੜੀਆਂ ਪਸੰਦ ਨੇ ਤੇ ਮੈਂ ਕਦੇ ਕੋਈ ਮੈਚ ਵਗੈਰਾ ਛੱਡਦਾ ਨਹੀਂ, ਤੇ ਬਾਕੀ ਪੋਲਿਟਿਕਸ ਇਨਵੋਲਵ ਹੋ ਜਾਂਦੀ ਆ।
ਵਾਲੀਬਾਲ ਦਾ ਨੈੱਟ ਲਾਇਆ ਹੁੰਦਾ ਤੇ ਰੋਜ਼ ਹੀ ਆਪਣੀ ਗੇਮ ਲਾਉਂਦੇ ਨੇ।
ਜੀ ਬਿਲਕੁਲ। ਤੇ ਅਗਲੀ ਗੇਮ ਕਹਿੰਦੇ ਕਿ BJP ਨੇ ਅਕਾਲੀਆਂ ਦੇ ਉੱਪਰ ਲਾਈ ਹੋਈ ਹੈ, ਆਹ ਦੋਸ਼ ਇੱਕ ਦੂਜੇ ਦੇ ਉੱਪਰ ਅਕਾਲੀ ਲਾ ਰਹੇ ਨੇ। Akali-Dal ਦਾ ਜਿਹੜਾ ਸੰਕਟ ਹੈ ਜੇਪੀ ਜੀ, ਉਹ ਗਹਿਰਾ ਹੋ ਗਿਆ। ਪਿਛਲੇ ਦਿਨੀ ਪ੍ਰਦੀਪ ਕਲੇਰ ਬੋਲਿਆ, ਪਾਰਟੀ ਦੁਫਾੜ ਹੋਈ ਹੋਈ ਹੈ। ਇੱਕ ਖੇਮੇ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਤੂੰ ਪ੍ਰਧਾਨਗੀ ਛੱਡ ਦੇ, ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਨੂੰ ਬਾਹਰ ਕੱਢਤਾ, ਤੇ ਇਸ ਤੋਂ ਇੱਕ ਦਿਨ ਪਹਿਲਾਂ ਸਾਰੇ ਹੀ ਦੂਜੇ ਖੇਮੇ ਨੂੰ ਬਾਹਰ ਕਰਤਾ ਮੇਨ ਸਟ੍ਰੀਮ Akali-Dal ਨੇ। ਸੋ Akali-Dal ਨੂੰ ਕਿਸ ਨਜ਼ਰੀਏ ਨਾਲ ਆਪਾਂ ਦੇਖੀਏ ਕਿ ਇੱਕ ਉਹ ਪਾਰਟੀ ਜਿਹੜੀ ਮੋਰਚਿਆਂ ਦੀ ਲੜਾਈ ਲੜਦੀ ਰਹੀ, ਜਿਹਨੇ ਸੁਧਾਰ ਲਹਿਰਾਂ ਚਲਾਈਆਂ, ਜਿਸ ਪਾਰਟੀ ਨੇ ਐਮਰਜੈਂਸੀ ਦੀ ਲੜਾਈ ਸਭ ਤੋਂ ਪਹਿਲਾਂ ਜੇਕਰ ਦੇਸ਼ ਦੇ ਵਿੱਚ ਲੜੀ ਗਈ ਤਾਂ Shiromani Akali Dal ਨੇ ਇਹ ਲੜਾਈ ਵਿੱਢੀ, ਫਿਰ ਦੇਸ਼ ਹੌਲੀ ਹੌਲੀ ਪਿੱਛੇ ਆਇਆ। ਅੱਜ ਐਡੇ ਵੱਡੇ ਇਤਿਹਾਸਿਕ ਜਿਸ ਪਾਰਟੀ ਦਾ ਪਿਛੋਕੜ ਹੋਵੇ, ਇੱਕ ਵੱਡੇ ਇਤਿਹਾਸ ਨੂੰ ਆਪਣੇ ਨਾਲ ਲੈ ਕੇ ਚੱਲ ਰਹੀ ਹੋਵੇ, ਤੇ ਉਹ ਇਤਿਹਾਸ ਇੱਕ ਵੱਡੀ ਕੁਰਬਾਨੀਆਂ ਦਾ ਇਤਿਹਾਸ ਹੋਵੇ। ਅੱਜ ਹਾਲਾਤ ਕੀ ਬਣ ਗਏ ਕਿ VOTING ਪ੍ਰਣਾਲੀ ਦੇ ਵਿੱਚ ਤਾਂ ਪਾਰਟੀ ਪਛੜੀ ਪਛੜੀ, ਹੁਣ ਸਿਧਾਂਤਕ ਤੌਰ ਦੇ ਉੱਪਰ ਆਪਣੀ ਪਾਰਟੀ ਦੇ ਵਿੱਚ ਖਿਲਾਰਾ ਪਿਆ। ਜੇਪੀ ਜੀ।
ਅਹ ਭੰਗੂ ਸਾਹਿਬ, ਇਸ ਤਰ੍ਹਾਂ ਹੈ ਵੀ Akali-Dal ਸਾਡੇ Punjab ਦੀ ਮੁੱਖ ਰੀਜਨਲ ਪਾਰਟੀ ਹੈ ਤੇ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦੀ ਪਾਰਟੀ ਹੈਗੀ ਹੈ। ਮੈਂ ਇਹਨੂੰ ਇਸ ਸੰਦਰਭ ਨਾਲ ਤਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਪਾਰਟੀ ਦਾ ਅੰਦਰੂਨੀ ਮਾਮਲਾ ਵੀ ਉਹਨਾਂ ਦਾ ਮੁਖੀ ਕੌਣ ਹੋਵੇ ਜਾਂ ਉਹਨਾਂ ਦੀ ਆਪਸੀ ਧੜੇਬੰਦੀ ਕੀ ਹੈ ਕੀ ਨਹੀਂ, ਇਹ ਤਾਂ ਉਹਨਾਂ ਦੀਆਂ ਅੰਦਰੂਨੀ ਗੱਲਾਂ ਨੇ ਜਿਹਨਾਂ ਦਾ ਉਹ ਆਪਣੇ ਆਪ ਹੀ ਉਹ ਹੱਲ ਕੱਢ ਸਕਦੇ ਨੇ। ਲੇਕਿਨ ਜੇ ਇੱਕ ਇਸ ਗੱਲੋਂ ਦੇਖਿਆ ਜਾਵੇ ਖੇਤਰੀ ਪਾਰਟੀ ਦੇ ਤੌਰ ਦੇ ਉੱਤੇ ਕੱਲਾ Punjab ਹੀ ਨਹੀਂ ਸਮੁੱਚੇ ਭਾਰਤ ਨੂੰ ਸਾਹਮਣੇ ਰੱਖਦਿਆਂ ਹੋਇਆਂ ਇਸ ਗੱਲ ਦੀ ਬਹੁਤ ਜ਼ਰੂਰਤ ਹੈ ਵੀ Akali-Dal ਮਜ਼ਬੂਤ ਹੋਵੇ। ਮੌਜੂਦਾ ਬਾਦਲ ਸਾਹਿਬ ਦੇ, ਵੱਡੇ ਬਾਦਲ ਸਾਹਿਬ ਦੇ ਜਾਣ ਤੋਂ ਬਾਅਦ ਕੁਝ Akali-Dal ਦੇ ਵਿੱਚ ਸੰਕਟ ਕਾਫੀ ਛਾਇਆ ਹੋਇਆ ਤੇ ਜੇ Election ਨੂੰ ਵੀ ਸਾਹਮਣੇ ਰੱਖੀਏ ਤਾਂ ਵੀ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਇੰਨੀ ਵਧੀਆ ਨਹੀਂ। ਉਹ ਜਿਹੜੀ ਤਾਜ਼ਾ ਜ਼ਿਮਨੀ ਚੋਣ ਹੋਈ ਹੈ ਇਹਦੇ ਵਿੱਚ ਉਹਨਾਂ ਨੇ ਆਪਣਾ ਕਾਫੀ ਪੂਅਰ ਪਰਫਾਰਮੈਂਸ ਹੈ Akali-Dal ਦੀ। ਤੇ ਪਿੱਛੇ ਜਿਹੇ ਜਿਹੜੇ ਘਟਨਾਕ੍ਰਮ ਹੋਏ ਨੇ ਉਹਨਾਂ ਦਾ ਇਹਨਾਂ ਨੂੰ ਆਪਣੇ ਲੈਵਲ ਦੇ ਉੱਤੇ ਉਹ ਤਾਂ ਚਲੋ ਠੀਕ ਕਰ ਲੈਣਾ ਚਾਹੀਦਾ, ਕੋਈ ਐਸੀ ਗੱਲ ਨਹੀਂ ਹੈਗੀ। ਕਾਫੀ ਜੇ ਪਾਰਟੀ ਪੁਰਾਣੀ ਵੀ ਹੈ ਤੇ ਇਹਨਾਂ ਕੋਲ ਲੀਡਰ ਵੀ ਪੁਰਾਣੇ ਹੈਗੇ ਨੇ, ਐਨ ਹੰਢੇ ਹੋਏ ਤੇ ਤਜਰਬੇਕਾਰ ਲੀਡਰ ਨੇ। ਤੇ ਦੂਸਰੀ ਗੱਲ ਮੈਂ ਖੇਤਰੀ ਪਾਰਟੀ ਦੀ ਜਿਹੜੀ ਗੱਲ ਕਰ ਰਿਹਾ ਸੀਗਾ, ਖੇਤਰੀ ਪਾਰਟੀ ਦਾ ਮਜ਼ਬੂਤ ਹੋਣਾ ਤੇ ਰਾਜਾਂ ਦੇ ਵੱਧ ਅਧਿਕਾਰ ਹੋਣੇ, ਇਹ ਆਪਸ 'ਚ ਗੱਲਾਂ ਜੁੜੀਆਂ ਹੋਈਆਂ ਨੇ। ਜੇ ਕੇਂਦਰ ਦੇ ਵਿੱਚ Punjab ਸੂਬਿਆਂ ਦੇ ਵਿੱਚ ਕੇਂਦਰ ਵਾਲੀ ਪਾਰਟੀ ਨੈਸ਼ਨਲ ਪਾਰਟੀ ਹੋਵੇ ਜਾਂ ਕੇਂਦਰ ਦੇ ਵਿੱਚ ਜੇ ਸੱਤਾ 'ਚ ਨਹੀਂ ਵੀ ਹੈ ਤਾਂ ਵੀ ਕੋਈ ਦੂਜੀ ਕੋਈ ਹੋਰ ਨੈਸ਼ਨਲ ਪਾਰਟੀ ਹੋਵੇ, ਉਹਨਾਂ ਦੇ ਮੈਂ ਉਹਦੇ ਵਿੱਚ ਦੇਖੋ ਆਮ ਆਦਮੀ ਪਾਰਟੀ ਵੀ ਨੈਸ਼ਨਲ ਪਾਰਟੀ ਹੈ, ਲੇਕਿਨ ਮੈਂ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਨੂੰ ਇਸ ਗੱਲ ਕਰਕੇ ਨਹੀਂ ਵਿੱਚ ਜੋੜ ਸਕਦਾ ਕਿਉਂਕਿ ਆਮ ਆਦਮੀ ਪਾਰਟੀ ਆਪਣੇ ਰਾਜ ਦੇ ਵੱਧ ਅਧਿਕਾਰਾਂ ਲਈ ਪੂਰੀ ਲੜਾਈ ਦੇ ਰਹੀ ਹੈ। ਅੱਜ ਜੇ ਪਾਣੀਆਂ ਦੇ ਮਸਲੇ ਨੂੰ ਦੇਖਦਿਆਂ ਮਾਲਵਾ ਨਹਿਰ ਦੀ ਉਸਾਰੀ ਵਾਲਾ ਯਤਨ ਕੀਤਾ ਗਿਆ, ਇਹ ਬਹੁਤ ਵੱਡਾ ਕਦਮ ਹੈ। ਨਹਿਰੀ ਪਾਣੀਆਂ ਨੂੰ ਖੇਤਾਂ ਦੀਆਂ ਟੇਲਾਂ ਤੱਕ ਪਹੁੰਚਾਉਣਾ ਬਹੁਤ ਵੱਡਾ ਕਦਮ ਹੈਗਾ। Punjab ਦੇ ਜਿੰਨੇ ਵੀ ਮਸਲੇ ਨੇ ਕੇਂਦਰ ਵੱਲ ਜਿਹੜੇ ਪੈਂਡਿੰਗ ਨੇ, ਉਹਨਾਂ ਵਾਸਤੇ ਕੇਂਦਰ ਦੇ ਨਾਲ ਲੜਾਈ ਦੇਣੀ, ਇਹ ਵੀ Punjab ਆਮ ਆਦਮੀ ਪਾਰਟੀ ਜਿਹੜੀ ਇਸ ਵੇਲੇ Punjab 'ਚ ਸੱਤਾ 'ਚ ਉਹ ਕਰ ਰਹੀ ਹੈ। ਬਹੁਤ ਅੱਛਾ, ਮਤਲਬ ਕਿ ਅਸੀਂ ਵਧੀਆ ਕਰ ਰਹੇ ਹਾਂ। ਪਰ ਜਦੋਂ ਤੱਕ Akali-Dal ਦਾ ਸੰਬੰਧ ਹੈਗਾ, ਜੇ ਖੇਤਰੀ ਪਾਰਟੀਆਂ ਖਤਮ ਹੋ ਜਾਂਦੀਆਂ ਨੇ ਤਾਂ ਮੈਂ ਤਾਂ ਕਹਿੰਦਾ ਜਿਹੜਾ ਸਾਡਾ ਯੂਨੀਅਨ ਆਫ ਸਟੇਟਸ ਵਾਲਾ ਗੱਲ ਹੈਗੀ ਹੈ, ਉਹ ਗੱਲ ਫਿਰ ਉਹਦੀ ਮਹੱਤਤਾ ਵੀ ਘਟ ਜਾਣੀ ਹੈ। ਦੂਸਰੀ ਗੱਲ, ਸਟੇਟਸ ਦੀ ਪ੍ਰੋਗਰੈਸ ਵੀ ਘਟ ਜਾਣੀ। ਹਰ ਰਾਜ ਦੇ ਆਪਣੇ ਅਲੱਗਾ ਮਸਲੇ ਹੁੰਦੇ ਨੇ, ਆਪਣੇ ਖੇਤਰ ਨਾਲ ਜੁੜੇ ਹੋਏ ਮਸਲੇ ਹੁੰਦੇ ਨੇ, ਕਿਉਂਕਿ ਕੇਂਦਰੀ ਜਿਹੜੀ ਪਾਰਟੀਆਂ ਨੇ, ਮੈਂ ਦੇਖਿਆ ਹੈਗਾ ਆ ਹੁਣ ਦਾ ਜਿਹੜਾ ਬਜਟ ਪੇਸ਼ ਹੋਇਆ ਉਹਦੇ ਵਿੱਚ ਉਹਨਾਂ ਨੇ ਦੋ ਸੂਬਿਆਂ ਨੂੰ ਤਾਂ ਸਾਹਮਣੇ ਰੱਖ ਲਿਆ ਜਿਨ੍ਹਾਂ ਤੋਂ ਉਹਨਾਂ ਨੇ ਅਹ ਸਿਆਸੀ ਲਾਹਾ ਲਿਆ ਹੋਇਆ ਹੈ, ਤੇ Punjab ਦਾ ਕਿਤੇ ਨਾਂ ਤੱਕ ਨਹੀਂ, ਜ਼ਿਕਰ ਤੱਕ ਨਹੀਂ।
ਜੀ ਬਿਲਕੁਲ ਬਿਲਕੁਲ
ਫਿਰ ਜੇ Punjab ਦੇ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰੀਏ, ਉਹ ਰੁਕਿਆ ਹੋਇਆ। ਹੈਲਥ ਫੰਡ ਦਾ ਮਿਸ਼ਨ ਦਾ ਜਿਹੜਾ ਹੈਲਥ ਫੰਡ ਸਾਡਾ ਉਹ ਰੁਕਿਆ ਹੋਇਆ, ਜਿਹੜਾ ਨੈਸ਼ਨਲ ਹੈਲਥ ਮਿਸ਼ਨ ਹੈਗਾ ਉਹਦਾ ਹਿੱਸਾ ਸਾਨੂੰ ਦੇਣਾ ਸੀਗਾ, ਉਹ ਵੀ ਇਹਨਾਂ ਨੇ ਦਿੱਤਾ ਨਹੀਂ।
ਜੀ
ਟੋਟਲ ਕਾਫੀ ਪੈਸਾ ਜਿਹੜਾ ਮਤਲਬ ਕਿ ਇਸੇ ਤਰ੍ਹਾਂ ਹੀ ਦੂਜੇ ਮੈਂ ਸੂਬਿਆਂ ਦੀ ਵੀ ਗੱਲ ਕਰਾਂ ਤੇ ਇਹਨਾਂ ਦਾ ਵੀ ਪੈਸੇ ਕਾਫੀ ਰੁਕੇ ਹੋਏ ਨੇ। ਇਹ ਸਾਡਾ ਜੀ ਐਸ ਟੀ ਦੀ ਜਿਹੜੀ ਰੀਪੇ ਕਰਨਾ ਹੁੰਦਾ ਉਹ ਵੀ ਪ੍ਰੋਪਰ ਨਹੀਂ ਹੋ ਰਿਹਾ। ਸੋ ਇਸ ਕਰਕੇ ਸੂਬਿਆਂ ਦੇ ਵਿੱਚ ਖੇਤਰੀ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਹੈ। ਜਿੱਥੋਂ ਤੱਕ ਵਿਸ਼ੇਸ਼ ਜੇ ਆਪਾਂ ਕੱਲੀ Akali-Dal ਦੀ ਉਹ ਗੱਲ ਕਰਨੀ ਹੈ ਤਾਂ ਤੁਸੀਂ ਵੀ ਆਪਣੇ ਗੱਲ 'ਚ ਗੱਲ ਕੀਤੀ ਹੈ। ਦੇਖੋ, ਆਜ਼ਾਦੀ ਦਾ ਸੰਘਰਸ਼ ਸੀਗਾ ਉਦੋਂ ਯੋਗਦਾਨ ਚੰਗਾ ਸੀਗਾ। ਉਸ ਤੋਂ ਬਾਅਦ ਜਦੋਂ ਐਮਰਜੈਂਸੀ ਦੀ ਗੱਲ ਸੀਗੀ ਉਦੋਂ ਜੇ Punjab ਦੀਆਂ ਦੂਸਰੀਆਂ ਪਾਰਟੀਆਂ ਨੇ, ਕਮਿਊਨਿਸਟ ਪਾਰਟੀਆਂ ਨੇ ਜਾਂ Akali-Dal ਨੇ ਯੋਗਦਾਨ ਪਾਇਆ, ਤੇ Punjab ਇਹਨਾਂ ਨੇ ਬਾਕੀ ਸੂਬਿਆਂ ਦੀ ਨਿਸਬਤ ਸਭ ਤੋਂ ਪਹਿਲਾਂ ਪਹਿਲ ਕੀਤੀ।
ਕਿਉਂਕਿ ਐਮਰਜੈਂਸੀ ਉਸ ਵੇਲੇ ਇੱਕ ਐਸੀ ਗੱਲ ਸੀ ਜਿਹੜੀ ਭਾਰਤ ਵਿੱਚ ਪਹਿਲੀ ਵਾਰ ਲੱਗੀ ਸੀਗੀ ਔਰ ਸਾਰੇ ਅਧਿਕਾਰ ਹੀ ਖੋਹ ਲਏ ਸੀ। ਸੋ ਮੇਰੇ ਖਿਆਲ ਦੇ ਵਿੱਚ ਇਹਨਾਂ ਨੂੰ ਆਪਣੇ ਜਿਹੜੇ ਮਸਲੇ ਨੇ ਉਹ ਅੰਦਰੂਨੀ ਮਸਲੇ ਇੱਕੋ ਬੰਦ ਕਮਰੇ 'ਚ ਬਹਿ ਕੇ ਪਾਰਟੀ ਪਲੇਟਫਾਰਮ ਦੇ ਉੱਤੇ ਹੀ ਸੈਟਲ ਕਰਨੇ ਚਾਹੀਦੇ ਨੇ ਔਰ Akali-Dal ਦੀ ਹੋਂਦ ਨੂੰ ਬਰਕਰਾਰ ਰੱਖਣਾ ਚਾਹੀਦਾ। ਜੀ
ਜੀ, ਅਗਲੀ ਖਬਰ ਹੈਗੀ ਹੈ ਜੇਪੀ ਜੀ ਕਿ ਭਾਰਤ ਭੂਸ਼ਣ ਆਸ਼ੂ ਹੁਣ ਉਹ ED ਨੇ ਚੱਕ ਲਏ। ਪਹਿਲਾਂ ਇੱਕ ਲੰਮਾ ਜਿਹੜਾ ਰੌਲਾ ਸੀ ਉਹ ਵਿਜੀਲੈਂਸ ਦੇ ਨਾਲ ਰਿਹਾ, ਕਹਿੰਦੇ ਕਿ ਘਪਲਾ ਕਰੋੜਾਂ ਦਾ ਤੇ ਪੁਣ ਛਾਣ ਚੱਲ ਰਹੀ ਆ।
ਅਹ ਪੰਗੂ ਸਾਹਿਬ, ਗੱਲ ਇਹ ਹੈ ਵੀ ਮੈਂ ਤਾਂ ਆਪ ਜਦੋਂ ਇਹ ਖਬਰਾਂ ਪੜ੍ਹਦਾ ਕਰਪਸ਼ਨ ਵਾਲੀਆਂ ਤੇ ਇੱਕ ਵਾਰੀ ਤਾਂ ਬੰਦਾ ਹਿੱਲ ਜਾਂਦਾ। ਮੈਂ ਇੱਕ ਸਰਕਾਰੀ ਅਧਿਕਾਰੀ ਰਿਹਾ ਸਿੱਖਿਆ ਵਿਭਾਗ ਦੇ ਵਿੱਚ, ਤੇ ਜਦੋਂ ਦਫ਼ਤਰਾਂ ਦੇ ਵਿੱਚ ਕਰਪਸ਼ਨ ਸਾਹਮਣੇ ਪਤਾ ਲੱਗਦਾ ਸੀ ਜਾਂ ਯੂਨੀਅਨਸ ਆ ਕੇ ਦੱਸਦੀਆਂ ਸੀ ਵੀ ਆਹ ਹੋ ਰਿਹਾ ਤੁਹਾਡੇ ਜ਼ਿਲ੍ਹੇ ਦੇ ਵਿੱਚ, ਜਾਂ ਜਦੋਂ ਮੈਂ ਸਟੇਟ ਲੈਵਲ ਤੇ ਸੀ ਤੇ ਆਹ ਹੋ ਰਿਹਾ, ਮਨ ਉਦੋਂ ਵੀ ਬੜਾ ਦੁਖੀ ਹੁੰਦਾ ਸੀ ਤੇ ਕੋਸ਼ਿਸ਼ ਕੀਤੀ ਸੀ ਵੀ ਕਿਸੇ ਨਾ ਕਿਸੇ ਤਰੀਕੇ ਕਰਪਸ਼ਨ ਨੂੰ ਨੱਥ ਪਾਈ ਜਾ ਸਕੇ। ਪਰ ਉਹ ਤਾਂ ਇੱਕ ਵਿਭਾਗ ਦੀ ਗੱਲ ਆ, ਬੜੀ ਛੋਟੀ ਜਿਹੀ ਗੱਲ ਹੈਗੀ ਆ। ਗੱਲ ਇਹ ਹੈਗੀ ਆ ਜੀ ਸੂਬੇ ਪੱਧਰ ਤੇ ਕੀ ਪੂਰੇ ਬਸ ਦੇਸ਼ ਦਾ ਹੀ ਇਸ ਤਰ੍ਹਾਂ ਦਾ ਹਾਲ ਹੈ, ਭਾਵੇਂ ਮਿਸਯੂਜ਼ ਹੋ ਰਿਹਾ ਹੈ ED ਦਾ, ਲੇਕਿਨ ਜੇ ਆਪਾਂ BJP ਨੂੰ ਹੀ ਦੇਖ ਲਈਏ, ਉਹਦੀ ਆਪਣੀ ਪਾਰਟੀ 'ਚ ਬਹੁਤ ਵੱਡੀ ਕਰਪਸ਼ਨ ਹੈਗੀ ਹੈ। ਆ ਇੰਨੇ ਅਰਬਾਂ ਰੁਪਏ ਲਾ ਕੇ ਤਾਂ ਪਾਰਲੀਮੈਂਟ ਬਣਾਈ ਸੀ ਤੇ ਅੱਜ ਉਹਦੀ ਛੱਤ ਚੋਣ ਲੱਗ ਪਈ, ਜਿਹੜੀ ਕਿ ਇੱਕ ਮੇਨ ਗੱਲ ਹੁੰਦੀ ਹੈ। ਤੇ ਆਹੀ ਗੱਲ ਜਿਹੜੀ ਆ ਸਾਡੇ ਭਾਰਤ ਭੂਸ਼ਣ ਆਸ਼ੂ ਜੀ ਦੀ, ਜੇ ਤੁਸੀਂ ਪੜ੍ਹੋ ਸਾਰੇ ਕੇਸ ਨੂੰ, ਆਪਾਂ ਸਾਰੇ ਜਣੇ ਪੜ੍ਹੀਏ ਤਾਂ ਬੜੀ ਹੈਰਾਨਗੀ ਹੁੰਦੀ ਹੈ ਵੀ ਕਿਵੇਂ ਗੱਲ ਜਾਲੀ ਨੰਬਰ ਲਾ ਕੇ, ਮਤਲਬ ਕਿ ਸਕੂਟਰਾਂ ਦੇ ਨੰਬਰ ਮਤਲਬ ਕਿ ਉਹ ਲਾ ਕੇ ਦੀ ਖਾਦ ਦੀ ਸਪਲਾਈ ਕੀਤੀ ਜਾਂਦੀ ਰਹੀ ਆਪਣਾ ਫੂਡ ਦੀ। ਤੇ ਬੜੀ ਮਾੜੀ ਗੱਲ ਹੈ ਜੀ। ਅਹ ਲੰਬੇ ਚੌੜੇ ਘਪਲੇ ਕੀਤੇ ਹੋਏ ਨੇ ਤੇ ED ਨੂੰ ਵੀ ਚਾਹੀਦਾ ਹੈਗਾ ਇਹਨਾਂ ਸਿਆਸੀ ED ਦਾ ਸਿਆਸੀਕਰਨ ਪਹਿਲੀ ਗੱਲ ਤਾਂ ਖਤਮ ਹੋਣਾ ਚਾਹੀਦਾ। ਇੰਡੀਪੈਂਡੈਂਟ ਤੌਰ ਦੇ ਉੱਤੇ ED ਤੇ ਸੀਬੀਆਈ ਕਾਰਵਾਈ ਕਾਰਵਾਈ ਕਰਨ ਤਾਂ ਕੋਈ ਦੁਖਦਾ ਨਹੀਂ ਹੈ। ਸੋ ਇਹਨਾਂ ਨੂੰ ਵੀ ਜਿਹੜਾ ਆਹ ਤਾਜ਼ਾ ਕੇਸ ਹੈ ਭਾਰਤ ਭੂਸ਼ਣ ਆਸ਼ੂ ਦਾ, ਤੇ ਮੇਰੇ ਖਿਆਲ ਦੇ ਵਿੱਚ ਕਰਪਸ਼ਨ ਦਾ ਲੈਵਲ ਜੇ ਆਪਾਂ ਦੇਖੀਏ ਇੰਨਾ ਜ਼ਿਆਦਾ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਦੂਜਿਆਂ ਨੂੰ ਵੀ ਇਸ ਗੱਲ ਦੀ ਯਾਰਾ ਅਗਾਊਂ ਚੇਤਾਵਨੀ ਹੈ, ਇਹ ਕਹਿ ਲਓ ਵੀ ਇਹ ਜਿਹੜਾ ਭਾਵੇਂ ਕਿ ਸਾਡੇ ਆਪਣੇ ਇਹਨਾਂ ਨੇ ਮਿਸਯੂਜ਼ ਕੀਤਾ ਹੈ ED ਨੇ ਆਮ ਆਦਮੀ ਪਾਰਟੀ ਵਾਲੇ ਕੇਸ ਦੇ ਵਿੱਚ ਸਤਿੰਦਰ ਜੈਨ ਔਰ ਸਾਡੇ ਸਿਸੋਦੀਆ ਜੀ ਨੂੰ ਲੰਬੇ ਸਮੇਂ ਤੋਂ ਅੰਦਰ ਬੰਦ ਕੀਤਾ ਹੋਇਆ, ਹੁਣ Kejriwal ਜੀ ਦੇ ਨਾਲ ਐ ਕਰ ਰਹੇ ਨੇ। ਤੁਸੀਂ ਦੋਸ਼ ਪੱਤਰ ਜਦੋਂ ਤੁਹਾਡੀ ਚਾਰਜ ਸ਼ੀਟ ਤਿਆਰ ਹੋ ਗਈ, ਚਾਰਜ ਸ਼ੀਟ ਫਾਈਲ ਕਰਕੇ ਤੁਸੀਂ ਕੇਸ ਚਲਾਓ, ਉਹ ਤਾਂ ਸਜ਼ਾ ਤਾਂ ਦੇਣੀ ਹੁੰਦੀ ਆ ਅਦਾਲਤ ਨੇ।
ਤੇ ਤੁਸੀਂ ਬਿਨਾਂ ਕਿਸੇ ਦੋਸ਼ ਤੋਂ, ਸਿੱਧ ਹੋਏ ਦੋਸ਼ ਤੋਂ, ਅਗਲਿਆਂ ਨੂੰ ਦੋ ਦੋ ਸਾਲ ਤੋਂ ਆਪਣਾ ਤੁਸੀਂ ਅੰਦਰ ਕਰਕੇ ਰੱਖਿਆ ਹੋਇਆ ਹੈਗਾ। ਸੋ ਗੱਲ ਇਹ ਹੈ ਜੀ ਵੀ ਅੱਡ ਅੱਡ ਪਹਿਲੂ ਨੇ, ਮਤਲਬ ਕਿ ਕਿਸੇ ਕੇਸ ਦਾ ਕਿਸੇ ਤਰੀਕੇ ਨਾਲ ED ਲੈ ਰਹੀ ਹੈ, ਮਿਸਯੂਜ਼ ਕਰ ਰਹੀ ਹੈ, ਕਿਸੇ ਥਾਂ ਤੇ ਉਹ ਜੇ ਠੀਕ ਕਰਦੀ ਵੀ ਹੈ ਤੇ ਫਿਰ ਉਹਦਾ ਸਿਆਸੀਕਰਨ ਹੋ ਜਾਂਦਾ ਹੈ। ਕਿਤੇ ਮੈਨੂੰ ਇਹ ਇਹ ਲੱਗ ਰਿਹਾ ਵੀ ਕਿਤੇ ਇਹੀ ਨਾ ਹੋਵੇ ਵੀ ਸ਼ਾਇਦ ਇਹ ਪ੍ਰੈਸ਼ਰ ਟੈਕਟਿਕਸ ਹੋਣ ਵੀ ਇਹਨਾਂ ਦਾ ਸਾਥੀ ਜਿਹੜਾ ਬਿੱਟੂ ਗਿਆ BJP 'ਚ, ਭਾਈ ਹੁਣ ਤੂੰ ਵੀ ਨਾਲ ਦੀ ਨਾਲ ਮਗਰ ਮਗਰ ਆ ਜਾ। ਪਰ ਜੇ ਆਪਾਂ ਭੰਗੂ ਸਾਹਿਬ ਕਰਪਸ਼ਨ ਦੀ ਗੱਲ ਕਰੀਏ ਤਾਂ ਪਿਛਲੀ ਸਰਕਾਰ ਨੇ ਕਰਪਸ਼ਨ ਦੇ ਵਿੱਚ ਭਾਵੇਂ ਉਹ ਦਰਖਤਾਂ ਵਾਲਾ ਮਾਮਲਾ ਸੀਗਾ, ਸਾਧੂ ਸਿੰਘ ਧਰਮਸੋਤੀ ਵਾਲਾ ਵਜ਼ੀਫਿਆਂ ਦਾ ਮਾਮਲਾ ਸੀ, ਭਾਵੇਂ ਆ ਕਣਕ ਵਾਲੀ ਸਪਲਾਈ ਦਾ ਮਾਮਲਾ ਹੈਗਾ ਸੀਗਾ, ਸੋ ਕਾਫੀ ਵੱਡੇ ਲੈਵਲ ਦੀ ਕਰਪਸ਼ਨ ਇਹਨਾਂ ਨੇ ਕੀਤੀ ਹੈ। ਸੋ ਠੀਕ ਹੈ, ਜਿਹੜਾ ਦੋਸ਼ ਅਗਰ ਸਿੱਧ ਹੋ ਜਾਂਦਾ ਫਿਰ ਸਜ਼ਾ ਦੇਣੀ ਚਾਹੀਦੀ
ਜੀ। ਬਿਲਕੁਲ। ਸੋ ਪ੍ਰਿੰਸੀਪਲ ਸਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ, ਤੁਸੀਂ ਖਬਰਾਂ ਦੇ ਨਾਲ ਸਾਂਝ ਪਵਾਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੌਕਾ ਦਿੱਤਾ ਤੁਹਾਡੇ ਰਾਹੀਂ ਸਰੋਤਿਆਂ ਦੇ ਰੂਬਰੂ ਹੋਣ ਦਾ।
ਜੀ, ਤੁਹਾਡਾ ਵੀ ਸ਼ੁਕਰੀਆ। ਸੋ ਦੋਸਤੋ, ਮੇਰੇ ਨਾਲ ਪ੍ਰਿੰਸੀਪਲ ਜੇਪੀ ਸਿੰਘ ਜੁੜੇ ਹੋਏ ਸੀ, ਖਬਰਾਂ ਤੇ ਗੱਲਬਾਤ ਕੀਤੀ। ਤੁਸੀਂ ਆਪਣੇ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।